ਫਾਂਸੀ ਦਾ ਘੱਟ ਸ਼ਬਦ ਹੈ, ਜਿੱਦਾਂ ਟਿਟ ਫੋਰ ਟੈਟ ਕੀਤਾ ਜਾਣਾ ਚਾਹੀਦਾ ਹੈ। ਜਿਸ ਤਰ੍ਹਾਂ ਦਰਿੰਦਗੇ ਨੇ ਆਪਣੀ ਪਤਨੀ ਨਾਲ ਕੀਤਾ ਹੈ, ਉਸੇ ਤਰ੍ਹਾਂ ਉਸੇ ਲਿਪਸੀ mittal ਨਾਲ ਜਿਸ ਤਰ੍ਹਾਂ ਉਸ ਬੰਦੇ ਨੇ ਕੀਤਾ ਹੈ, ਉਦਾਂ ਹੀ ਅਨੋਕ ਨਾਲ ਹੋਣਾ ਚਾਹੀਦਾ ਹੈ।
ਚਾਹੀਦਾ ਮੀਡੀਆ ਤੁਹਾਡਾ ਸਾਰਾ ਸਾਥ ਦਿੰਦਾ, ਆਪਣੀ ਪਬਲਿਕ ਦਾ ਸਾਥ ਦਿੰਦਾ ਕਿ ਜਲਦੀ ਤੋਂ ਜਲਦੀ
ਪਬਲਿਕਲੀ ਉਸ ਬੰਦੇ ਨੂੰ ਉਹਦੀ ਉਂਗਲਾਂ ਵੱਢੀ ਜਾਣ। ਜਿਸ ਤਰ੍ਹਾਂ ਬੰਦੇ ਨੇ ਮੈਂ ਦੇਖਿਆ ਨਾ, ਨਹੀਂ ਬਿਆਨ ਕਰ ਸਕਦਾ ਸਰ ਕੀ ਮੈਂ ਆਪਣੇ ਦਿਮਾਗ ਅੱਗੇ ਲਿਆਣਾ, ਤੜਫ ਜਾਣਾ। ਆਤੰਕਵਾਦੀ ਵੀ ਨਾ ਇਦਾਂ ਨਹੀਂ ਕਰਦੇ ਜਿਸ ਤਰ੍ਹਾਂ ਇਸ ਬੰਦੇ ਨੇ ਆਪਣੇ ਬੰਦੇ ਨੇ।
ਇਹਨੂੰ ਖਤਮ ਕਰ ਦਿੱਤਾ ਜਾਵੇ ਕਿ ਅੱਗੇ ਤੋਂ ਸੋਚੇ ਨਾ ਕਿ ਇਨਕਾ ਨਹੀਂ ਧੀ ਕਹਿੰਦੇ ਹੋ ਸਕਦਾ। ਇਹ ਕੀ ਮੇਰੀ ਦੇਖ ਰਹੇ ਹੋ, ਉਹ ਲੜਾਈ ਕਰਨੀ ਸੀ ਉਹ ਪੂਰੇ ਪੰਜਾਬ ਦੇ ਕੋਲ, ਪੂਰੇ ਪੰਜਾਬ।
ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਰੋਸ ਵੇਖਣ ਨੂੰ ਮਿਲ ਰਿਹਾ, ਜਿਹੜੀ candle march ਵੀ ਕੱਢੀ ਜਾ ਰਹੀ ਹੈ, ਤੇ ਕੀ ਲੱਗਦਾ ਵੀ ਕਿਸ ਤਰੀਕੇ ਨਾਲ ਜਿਹੜਾ ਕਿ ਪ੍ਰਸ਼ਾਸਨ ਸਾਰਾ ਕੰਮ ਕਰ ਰਿਹਾ ਸੀ?
ਸਾਨੂੰ ਪ੍ਰਸ਼ਾਸਨ ਤੋਂ ਜਲਦੀ ਤੋਂ ਜਲਦੀ ਮੰਗ ਹੈ ਕਿ ਸਾਡਾ ਸਾਥ ਦੇਗਾ। ਪਬਲਿਕਲੀ ਸਾਡਾ ਬਹੁਤ ਸਾਥ ਦੇ ਰਿਹਾ ਹੈ। ਇੱਕ ਸਿਸਟਰ ਦੀ ਤਰ੍ਹਾਂ ਸਭ ਇਹ ਇੱਕ ਧੀ ਪੂਰੇ punjab ਦੀ ਧੀ ਬਣ ਚੁੱਕੀ ਹੈ ਤੇ ਅਸੀਂ ਇਹੀ ਜੱਜ ਸਾਹਿਬ ਤੋਂ ਮੰਗ ਕਰਦੇ ਹਾਂ ਕਿ ਇਹ ਜ਼ਹਿਰ ਨੂੰ ਜਲਦੀ ਤੋਂ ਜਲਦੀ ਖਤਮ ਕੀਤਾ ਜਾਵੇ ਤੇ ਜਿੰਨੇ ਵੀ ਲਿਪਸੀ ਦੇ ਕਾਤਿਲ ਹੈ, ਉਹਨਾਂ ਨੂੰ ਜਲਦੀ ਤੋਂ ਜਲਦੀ ਜੋ ਕੜੀ ਤੋਂ ਕੜੀ ਸਜ਼ਾ ਮਿਲ ਚਾਹੀਦੀ ਹੈ, ਉਹ ਦਿੱਤੀ ਜਾਵੇ ਤੇ ਅਨੋਕ ਮਿੱਤਲ ਨੂੰ ਫਾਂਸੀ, ਫਾਂਸੀ ਦਾ ਘੱਟ ਸ਼ਬਦ ਹੈ, ਜਿੱਦਾਂ ਟਿਟ ਫੋਰ ਟੈਟ ਕੀਤਾ ਜਾਣਾ ਚਾਹੀਦਾ ਹੈ। ਜਿਸ ਤਰ੍ਹਾਂ ਦਰਿੰਦਗੇ ਨੇ ਆਪਣੀ ਪਤਨੀ ਨਾਲ ਕੀਤਾ ਹੈ, ਉਸੇ ਤਰ੍ਹਾਂ ਉਸੇ lipsy mittal ਨਾਲ ਜਿਸ ਤਰ੍ਹਾਂ ਉਸ ਬੰਦੇ ਨੇ ਕੀਤਾ ਹੈ, ਉਦਾਂ ਹੀ ਅਨੋਕ ਨਾਲ ਹੋਣਾ ਚਾਹੀਦਾ ਹੈ। ਤੇ ਇਹ ਪੂਰਾ ਇਹ ਜੋ ਹੋਣਾ ਚਾਹੀਦਾ ਹੈ, ਇਹ ਪਬਲਿਕਲੀ ਕਰੇ ਤਾਂ ਬਹੁਤ ਮਜ਼ਾ ਹੈ ਕਿ ਜੱਜ ਸਾਹਿਬ ਨੂੰ ਚਾਹੀਦਾ ਹੈ ਕਿ ਇਸ ਬੰਦੇ ਇਨਸਾਫ ਆਵੇ, ਟਿਟ ਫੋਰ ਟੈਟ ਚਾਹੀਦਾ ਹੈ। ਪਬਲਿਕਲੀ ਉਸ ਬੰਦੇ ਨੂੰ ਉਹਦੀ ਉਂਗਲਾਂ ਵੱਢੀ ਜਾਣ। ਜਿਸ ਤਰ੍ਹਾਂ ਬੰਦੇ ਨੇ ਮੈਂ ਦੇਖਿਆ ਨਾ, ਨਹੀਂ ਬਿਆਨ ਕਰ ਸਕਦਾ ਸਰ ਕੀ ਮੈਂ ਆਪਣੇ ਦਿਮਾਗ ਅੱਗੇ ਲਿਆਣਾ, ਤੜਫ ਜਾਣਾ। ਉਸ ਦੀ ਮਾਂ, ਉਸ ਦੀ ਪਿਓ ਕਿੱਦਾਂ ਉਹਨਾਂ ਨੂੰ ਨੀਂਦ ਨਹੀਂ ਆਉਂਦੀ ਹੋਣੀ ਸਰ ਰਾਤ ਨੂੰ ਫਿਰ ਮਤਲਬ।
ਇੱਕ 15 ਸਾਲ ਜਿਹੜਾ ਰਿਸ਼ਤਾ ਸੀਗਾ ਸਾਰਾ ਚੂਰ ਚੂਰ ਕਰਤਾ, ਐਨੀ ਦਰਿੰਦਗੀ ਦੇ ਨਾਲ ਉਸ ਨੂੰ ਮਾਰਿਆ ਵੀ।
ਸਰ, ਉਸ ਬੰਦੇ ਨੇ ਇੱਕ ਰਿਸ਼ਤੇ ਨੂੰ ਖਤਮ ਕਰਤਾ, ਪਤੀ ਪਤਨੀ ਦੇ ਰਿਸ਼ਤੇ ਨੂੰ ਨਾ ਗੰਦਾ ਕਰਤਾ। ਇੱਕ ਇਹ ਜ਼ਹਿਰ ਹੈ, ਜ਼ਹਿਰ ਇੱਕ ਸ਼ਹਿਰ ਲਈ ਜ਼ਹਿਰ ਹੈ, ludhiana ਸ਼ਹਿਰ ਲਈ ਜ਼ਹਿਰ ਹੈ। ਇਹਨੂੰ ਜਲਦੀ ਤੋਂ ਜਲਦੀ ਖਤਮ ਕਰਨਾ ਚਾਹੀਦਾ ਹੈ।
ਸਰ, ਲੋਕਾਂ ਦੇ ਵਿੱਚ ਵੀ ਕਾਫੀ ਡਰ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ, ਜਿਹੜੀਆਂ ਕੁੜੀਆਂ ਨੇ ਉਹਨਾਂ ਦੀਆਂ ਆਪਣੇ ਸਹੁਰੇ ਘਰ ਜਾ ਕੇ ਵੀ ਸੇਫ ਨਹੀਂ ਫੀਲ ਕਰ ਰਹੀਆਂ।
ਬਿਲਕੁਲ ਭਾਈ, ਜੇ ਇਸ ਦਰਿੰਦਗੇ ਨੂੰ ਫਾਂਸੀ ਦੀ ਸਜ਼ਾ ਜੱਜ ਸਾਹਿਬ ਜਲਦੀ ਤੋਂ ਜਲਦੀ ਪਹਿਲੀ ਸੁਣਵਾਈ 'ਚ ਉਤਾਰ ਦਿੰਦੇ ਆ ਤਾਂ ਲੋਕੀ ਸੋਚਣ ਤੋਂ ਵੀ ਡਰਨਗੇ। ਤੇ ਸਾਡੀ ਮੰਗ ਇਹੀ ਹੈ ਕਿ ਜੱਜ ਸਾਹਿਬ ਕੋਲੋਂ ਕਿ ਇਸ ਬੰਦੇ ਨੂੰ ਪਹਿਲੀ ਸੁਣਵਾਈ ਵਿੱਚ ਹੀ ਇਹਨੂੰ ਫਾਂਸੀ ਦੀ ਸਜ਼ਾ ਜਾਂ ਪਬਲਿਕਲੀ ਦੇ ਦੇਣਾ ਚਾਹੀਦਾ ਵਾ ਕਿ ਜਿਸ ਤਰ੍ਹਾਂ ਇਸ ਬੰਦੇ ਨੇ ਆਪਣੀ ਪਤਨੀ ਨਾਲ ਕੀਤਾ ਵਾ ਨਾ, ਇਹ ਮੇਰੀ ਲਾਈਫ ਦਾ ਪਹਿਲਾ ਕੇਸ ਹੋਏਗਾ ਜੋ ਮੈਂ ਸੁਣਿਆ। ਮੇਰੀ 30 ਸਾਲ ਦੀ ਉਮਰ ਹੈ ਭਾਜੀ, ਮੈਂ ਇੱਦਾਂ ਕਦੀ ਇੱਦਾਂ ਕੇਸ ਨਹੀਂ ਸੁਣਿਆ। ਆਤੰਕਵਾਦੀ ਵੀ ਨਾ ਇੱਦਾਂ ਨਹੀਂ ਕਰਦੇ ਜਿਸ ਤਰ੍ਹਾਂ ਇਸ ਬੰਦੇ ਨੇ ਆਪਣੇ ਬੰਦੇ ਨੇ।
ਇੱਕ ਆਪਣੀ ਪ੍ਰੇਮਿਕਾ ਦੇ ਪਿੱਛੇ ਲੱਗ ਕੇ 15 ਸਾਲ ਦੀ ਜਿਹੜੀ ਘਰ ਵਾਲੀ ਉਹਦੇ ਨਾਲ ਰਹਿ ਰਹੀ ਹੈ ਤੇ ਇੱਕ ਵਿਆਹ ਕੇ ਲੈ ਕੇ ਆਇਆ, ਉਹਦਾ ਇਸ ਤਰੀਕੇ ਦਾ ਹਸ਼ਰ ਕਰ ਦਿੱਤਾ ਉਸ ਬੰਦੇ ਨੇ।
ਬਿਲਕੁਲ ਭਾਜੀ, ਕਿ ਸ਼ਹਿਰ ਵਿੱਚ ਇਹਨੇ ਡਰ ਦਾ ਮਾਹੌਲ ਕਰਤਾ ਹੈ ਤੇ ਜੱਜ ਸਾਹਿਬ ਨੂੰ ਚਾਹੀਦਾ ਕਿ ਇਸ ਬੰਦੇ ਨੂੰ ਜਲਦੀ ਤੋਂ ਜਲਦੀ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਜਾਂ ਪਬਲਿਕਲੀ ਛੱਡ ਦੇਵੇ, ਪਬਲਿਕਲੀ ਸੋਚੇ ਕਿ ਪਬਲਿਕ ਨੇ ਕੀ ਕਰਨਾ ਹੁੰਦਾ।
ਬਿਲਕੁਲ, ਜਿਸ ਤਰੀਕੇ ਨਾਲ ਬਾਹਰ ਟ੍ਰੀਟਮੈਂਟ ਕੀਤਾ ਜਾਂਦਾ।
ਬਿਲਕੁਲ।
ਤੇ ਹੁਣ ਕੀ ਮੰਗ ਕੀਤੀ ਜਾ ਰਹੀ
ਬਸ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਕਿ ਸਾਡਾ ਸਾਥ ਦਿਓ, ਇਸ ਧੀ ਦਾ ਸਾਥ ਦਿਓ ਕਿ ਜਲਦੀ ਤੋਂ ਜਲਦੀ ਉਸ ਦੀ ਆਤਮਾ ਨੂੰ ਸ਼ਾਂਤੀ ਮਿਲੇ, ਕਿ ਜਿੰਨੀ ਜਲਦੀ ਇਹ ਅਨੋਖ ਨੂੰ ਫਾਂਸੀ ਜਾਂ ਜੋ ਵੀ ਮਿਲਦਾ ਵਾ ਤਾਂ ਉਹਦੀ ਆਤਮਾ ਨੂੰ ਜਲਦੀ ਸ਼ਾਂਤੀ ਮਿਲੇ।
ਅਗਲਾ ਸਟੈਪ ਕੀ ਹੋਏਗਾ ਜੇ ਅੱਜ ਸੁਣਵਾਈ ਕਿਤੇ ਨਹੀਂ ਹੁੰਦੀ, ਕੋਈ ਸਟੈਪ ਨਹੀਂ ਚੱਕਿਆ ਜਾਂਦਾ?
ਭਾਈ, ਏਦਾਂ ਹੀ ਪਬਲਿਕ ਹੀ ਸਾਰੇ ਅੰਦੋਲਨ ਚੱਲਦਾ ਰਹੇਗਾ, ਏਦਾਂ ਹੀ ਸਾਰੇ ਭੈਣ ਭਰਾ ਇੱਕ ਲਿਪਸੀ ਮਿੱਤਲ ਲਈ ਲੜਨਗੇ। ਜਿੰਨੀ ਦੇਰ ਤੱਕ ਉਸ ਲੜਕੀ ਨੂੰ, ਉਸ ਦੀ ਆਤਮਾ ਨੂੰ ਸ਼ਾਂਤੀ ਨਹੀਂ ਮਿਲਦੀ, ਉਸੇ ਤਰ੍ਹਾਂ ਇਹ ਪ੍ਰਹਾਰ ਚੱਲਦਾ ਰਹੇਗਾ ਭਾਜੀ।
ਠੀਕ ਹੈ। ਹਾਂਜੀ, ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਲੋਕਾਂ ਦੇ ਵਿੱਚ ਇੰਨਾ ਕੁ ਜ਼ਿਆਦਾ ਰੋਸ ਹੈ ਕਿ ਉਹ ਜਿਹੜਾ ਰੋਡ ਪ੍ਰਦਰਸ਼ਨ ਕਰ ਰਹੇ ਨੇ, candle march ਕੱਢੀ ਜਾ ਰਹੀ ਹੈ ਤਾਂ ਜੋ justice ਹੈ ਜਿਹੜੀ ਲਿਪਸੀ ਮਿੱਤਲ ਨੂੰ ਦਿੱਤੀ ਜਾਵੇ, ਜੋ ਕਿ ਉਸਦੇ ਘਰ ਵਾਲੇ ਅਨੋਖ ਮਿੱਤਲ ਨੇ ਉਸ ਨਾਲ ਇੰਨੀ ਦਰਿੰਦਗੀ ਦਾ ਜਿਹੜਾ ਕਿ ਵਾਰ ਕੀਤਾ, ਉਸ ਨੂੰ ਕਾਤਲ ਕੀਤਾ ਉਸ ਦਾ ਤੇ ਉਸ ਨੂੰ ਜਿਹੜਾ ਕੀ ਹੈ ਮੌਤ ਦੇ ਘਾਟ ਉਤਾਰਿਆ। ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰੀਕੇ ਨਾਲ ਜਿਹੜੀ ਪਿਛਲੇ ਦਿਨਾਂ ਤੋਂ ਖਬਰ ਚੱਲ ਰਹੀ ਹੈ ਕਿ ਕਿਸ ਤਰੀਕੇ ਨਾਲ ਦਰਿੰਦਗੀ ਨਾਲ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ। ਦੇਰ ਰਾਤ ਜਦੋਂ ਉਹ ਇੱਕ ਪਾਰਟੀ ਤੋਂ ਵਾਪਸ ਆਉਂਦੇ ਨੇ ਡਿਨਰ ਕਰਨ ਵਾਸਤੇ, ਅਨੋਖ ਮਿੱਤਲ ਆਪਣੀ ਵਾਈਫ ਨੂੰ ਆਪਣੇ ਨਾਲ ਡੇਹਲੋਂ ਕੋਲ ਲੈ ਕੇ ਜਾਂਦਾ, ਪਰ ਜਦੋਂ ਵਾਪਸੀ ਦੇ ਸਮੇਂ ਆਉਂਦੇ ਨੇ ਤਾਂ ਇੱਕ ਸਾਈਡ ਦੇ ਉੱਤੇ ਜਿਹੜੀ ਕਾਰ ਲਗਾ ਕੇ, ਸਪੈਸ਼ਲ ਕਾਰ ਲਗਾਈ ਜਾਂਦੀ। ਜਿਹੜਾ ਸਾਰਾ ਸ਼ੜਯੰਤਰ ਇਸ ਤਰੀਕੇ ਨਾਲ ਰਲਿਆ ਹੋਇਆ ਸੀਗਾ ਕਿ ਇੱਕ ਸਾਈਡ ਤੇ ਕਾਰ ਲਗਾਈ ਜਾਂਦੀ ਹੈ, ਫਿਰ ਉਸ ਤੋਂ ਬਾਅਦ ਜਿਹੜਾ ਕੀ ਆ ਉੱਥੇ ਉਹ ਉਸਨੂੰ ਜਿਹੜਾ ਸਾਰਾ ਡਰਾਮਾ ਰਚਿਆ ਜਾਂਦਾ ਕਿ ਜਿਹੜਾ ਚੋਰ ਹੈ ਉਸਨੇ ਅਨੋਖ ਮਿੱਤਲ ਨੂੰ ਕੁਛ ਜਿਹੜੀ ਜ਼ਹਿਰੀਲੀ ਚੀਜ਼ ਸੁੰਘਾ ਕੇ ਤੇ ਬੇਹੋਸ਼ ਕਰ ਦਿੱਤਾ ਤੇ ਉਸ ਦੀ ਜਿਹੜੀ ਘਰਵਾਲੀ ਨਾਲ ਇੰਨੀ ਬਦਸਲੂਕੀ ਕਰਕੇ ਤੇ ਉਸਦਾ ਕਤਲ ਕਰ ਦਿੱਤਾ। ਤਾਂ ਇਹ ਉਸੇ ਦੇ ਚੱਲਦੇ ਹੋਏ ਜਿਹੜਾ ਅੱਜ ਕੇ candle march ਕੱਢੀ ਜਾ ਰਹੀ, ਲੋਕਾਂ ਦੇ ਵਿੱਚ ਇੰਨਾ ਕੁ ਜ਼ਿਆਦਾ ਪ੍ਰਦਰਸ਼ਨ, ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਲੋਕ ਇੰਨੇ ਕੁ ਜ਼ਿਆਦਾ ਨਿਰਾਸ਼ ਨੇ ਤੇ ਪ੍ਰਸ਼ਾਸਨ ਤੋਂ ਜਿਹੜੀ ਕਿ ਉਮੀਦ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਇਸ ਦਾ ਜਿਹੜਾ ਰਿਜ਼ਲਟ ਕੱਢਿਆ ਜਾਵੇ, ਇਸ ਦੇ ਜਿਹੜੇ ਕਾਤਲ ਨੇ ਉਸ ਨੂੰ ਢੁਕਵੀਂ ਸਜ਼ਾ ਜਿਹੜੀ ਕੀ ਹੈ ਦਿੱਤੀ ਜਾਵੇ। ਜਿਸ ਤਰੀਕੇ ਨਾਲ ਅਸੀਂ ਲੋਕਾਂ ਨੇ ਇੱਥੇ ਗੱਲਬਾਤ ਕਰ ਰਹੇ, ਉਹਨਾਂ ਵੱਲੋਂ ਤਾਂ ਕਿਹਾ ਜਾ ਰਿਹਾ ਕਿ ਅਨੋਖ ਮਿੱਤਲ ਨੂੰ ਤੇ ਜਿਹੜੀ ਉਹਦੀ ਪ੍ਰੇਮਿਕਾ ਸੀ ਉਸ ਨੂੰ।